ਦੋਸਤੋ, ਡਿਜ਼ਾਇਰ ਲੈ ਕੇ ਆਏ ਆ, ਇਹ ਵੀ ਬਹੁਤ ਵਧੀਆ ਰੇਟ ਦੀ ਗੱਡੀ ਹੈ। ਜੇ ਆਪਾਂ ਗੱਲ ਕਰੀਏ, ਦੋ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੀ ਕਾਰ ਹੈ ਜੀ, ਕਮਿਸ਼ਨ ਬੇਸ ਤੇ ਡੀਲ ਰਹੂਗੀ ਜੀ। ਸਵਿਫਟ ਆ ਗਈ ਦੋਸਤੋ, ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਸੈਕਿੰਡ ਓਨਰ ਹੈ, ਇੱਕ ਲੱਖ ਤੇ ਦਸ ਹਜ਼ਾਰ ਦੇ ਕਰੀਬ ਗੱਡੀ ਚੱਲੀ ਹੋਈ ਹੈ ਜੀ।
ਸਤਿ ਸ਼੍ਰੀ ਅਕਾਲ ਦੋਸਤੋ। ਲੈ ਵੀ ਪਹਿਲਾਂ ਤਾਂ ਪਿੱਛੇ ਮਾਰ ਲਓ ਮੌਸਮ ਤੇ ਨਿਗਾਹ, ਬਹੁਤ ਸੋਹਣਾ ਮਾਹੌਲ ਬਣਿਆ ਹੋਇਆ ਹੈਗਾ ਤੇ ਸਵਾਗਤ ਕਰਦੇ ਆਂ ਅੱਜ ਦੀ ਵੀਡੀਓ ਦੇ ਵਿੱਚ। ਆਏ ਆਂ ਵੀਰ ਰੇਸ਼ਮ ਸਿੰਘ ਭੁੱਲਰ ਕੋਲੇ, ਭੁੱਲਰ ਮੋਟਰ ਸੰਗਰੂਰ। ਗੱਡੀਆਂ ਦਿਖਾਵਾਂਗੇ ਤੁਹਾਨੂੰ ਸਿਰਾ ਏ ਕਲਾਸ, ਹਨਾ ਜੀ ਭੁੱਲਰ ਸਾਹਿਬ?
ਸਤਿ ਸ਼੍ਰੀ ਅਕਾਲ ਵੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਭੁੱਲਰ ਮੋਟਰ ਸੰਗਰੂਰ ਤੇ ਬਾਈ ਵਾਲੇ ਪੇਜ ਦੇ ਉੱਤੇ ਜੀ। ਬਾਈ ਦਾ ਬਹੁਤ ਧੰਨਵਾਦ ਹੈ, ਅੱਜ ਦਰਸ਼ਨ ਦਿੱਤੇ ਨੇ ਇਹਨਾਂ ਨੇ ਇੱਥੇ ਤੇ ਵੀਡੀਓ ਬਣਾਉਣੇ ਆ, ਜ਼ਿਆਦਾ ਲੰਬਾ ਸਮਾਂ ਨਹੀਂ ਲੈਂਦੇ। ਚੰਗੀਆਂ ਗੱਡੀਆਂ ਲੈ ਕੇ ਆਏ ਆ ਫਿਰ ਤੁਹਾਡੇ ਵਾਸਤੇ ਤੇ ਕਾਰਾਂ ਦੀ ਡਿਟੇਲ ਦਿੰਨੇ ਆ। ਬਹੁਤ ਸੋਹਣੀਆਂ ਕਾਰਾਂ, ਪੰਜਾਬ ਨੰਬਰ ਦੀਆਂ ਗੱਡੀਆਂ ਰਹਿਣਗੀਆਂ ਸਾਰੀਆਂ ਹੀ। ਸੋ ਕਾਊਂਟਰ ਤੋਂ ਬਿਨਾਂ ਵੀ ਕਾਫੀ ਕਾਰਾਂ ਦੀ ਰਿਪੋਰਟ ਹੁੰਦੀ ਹੈ ਜਿਹੜੀਆਂ ਘਰਾਂ 'ਚ ਖੜੀਆਂ ਹੁੰਦੀਆਂ ਨੇਗੀਆਂ। ਜਰੂਰ ਕਾਲ ਕਰੋ ਜਿਹਨੇ ਵੀ ਕਾਰ ਲੈਣੀ ਹੈ, ਜਰੂਰ ਵਿਜ਼ਿਟ ਕਰੋ ਤੇ ਚੱਲਦੇ ਹਾਂ ਜੀ,
ਕਰਦੇ ਹਾਂ ਸ਼ੁਰੂ ਜੀ ਵੀਡੀਓ। ਹਾਂਜੀ ਭੁੱਲਰ ਸਾਹਿਬ, ਆਈ ਟੈਨ, ਉਹ ਵੀ ਨਵੇਂ ਅਲਾਏ ਵੀਲ ਦੇ ਨਾਲ ਤੇ ਨਵੇਂ ਟਾਇਰਾਂ ਨਾਲ, ਹਨਾ ਜੀ? ਕਿਹੜਾ ਮਾਡਲ ਆ ਜੀ ਇਹ?
ਆਈ ਟੈਨ ਗ੍ਰੈਂਡ ਆ ਗਈ ਦੋਸਤੋ, ਦੋ ਹਜ਼ਾਰ ਅਠਾਰਾਂ ਮਾਡਲ ਜੀ।
ਹਾਂਜੀ।
ਫਸਟ ਓਨਰ ਹੈ, ਬਠਿੰਡਾ ਨੰਬਰ ਹੈ ਜੀ, ਨੱਬੇ ਦੇ ਕਰੀਬ ਗੱਡੀ ਚੱਲੀ ਹੋਈ ਹੈ।
ਹੂੰ।
ਇੰਜਨ ਗੇਅਰ ਦੀ ਬਹੁਤ ਸੋਹਣੀ ਹੈ, ਖਰਚਾ ਕੋਈ ਹੈ ਨਹੀਂਗਾ।
ਠੀਕ ਹੈ ਜੀ। ਹਾਂਜੀ।
ਅਲਾਏ ਟਾਇਰਾਂ ਦਾ ਸੈੱਟ ਬਿਲਕੁਲ ਨਵਾਂ ਲੱਗਿਆ ਹੋਇਆ ਜੀ।
ਹੂੰ।
ਅੰਦਰੋਂ ਡਬਲ ਏਅਰ ਬੈਗ, A B S ਬ੍ਰੇਕਾਂ, steering control, rear A C, rear charging point ਦੇ ਨਾਲ ਕਾਫੀ ਜ਼ਿਆਦਾ ਫੀਚਰ ਆਉਂਦੇ ਨੇ ਤੇ ਬਹੁਤ ਵਧੀਆ ਬਿਲਡ ਕੁਆਲਿਟੀ ਆਉਂਦੀ ਹੈ ਗੱਡੀ ਦੇ ਵਿੱਚ ਤੇ ਫਸਟ ਓਨਰ ਗੱਡੀ ਹੈ ਜੀ, ਦੋਨੋਂ ਚਾਬੀਆਂ ਨੇ, ਕੰਮ ਖਰਚਾ ਕੋਈ ਨਹੀਂ ਹੈਗਾ।
ਜੀ ਜੀ।
ਗੱਡੀ ਦਾ ਰੇਟ ਹੈਗਾ ਦੋਸਤੋ ਸਾਢੇ ਚਾਰ ਲੱਖ ਰੁਪਈਆ, ਮੌਕੇ ਤੇ ਮਾਨਤਾਨ ਹੋ ਜਾਊਗਾ, ਸਾਢੇ ਤਿੰਨ ਦੇ ਲਵੇ ਲਾਉਣੇ, ਲੋਨ ਵੀ ਹੋ ਜਾਊਗਾ ਜੀ ਇਹਦੇ।
ਲਓ ਜੀ, ਸਾਢੇ ਤਿੰਨ ਲੋਨ, ਲੱਖ ਰੁਪਏ ਦੇ ਵਿੱਚ ਤੁਸੀਂ ਇਹ ਗੱਡੀ ਲਿਜਾ ਸਕਦੇ ਹੋ। ਅੱਗੇ ਸਵਿਫਟ ਜੀ।
ਸਵਿਫਟ ਆ ਗਈ ਦੋਸਤੋ, ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਸੈਕਿੰਡ ਓਨਰ ਹੈ, ਇੱਕ ਲੱਖ ਤੇ ਦਸ ਹਜ਼ਾਰ ਦੇ ਕਰੀਬ ਗੱਡੀ ਚੱਲੀ ਹੋਈ ਹੈ ਜੀ।
ਹੂੰ।
ਇੰਜਨ ਗੇਅਰ ਦੀ ਬਹੁਤ ਸੋਹਣੀ ਹੈ, ਦੋ ਤਿੰਨ ਪੀਸ ਪੇਂਟ ਹੈਗੇ ਨੇ ਗੱਡੀ ਦੇ ਵਿੱਚ, ਕੰਮ ਖਰਚਾ ਕੋਈ ਨਹੀਂ। ਇੰਜਨ ਮਕੈਨੀਕਲ ਦੀ ਬਹੁਤ ਸੋਹਣੀ ਹੈ, ਇੰਟੀਰੀਅਰ ਸਾਫ ਸੁਥਰਾ, ਕੰਪਨੀ ਫੈਬਰਿਕ ਸੀਟਾਂ ਦੇ ਵਿੱਚ ਹੈ, ਜਾਣੀ ਕਿ ਸੀਟ ਕਵਰ ਵਗੈਰਾ ਨਹੀਂ ਪਵਾਏ ਹੈਗੇ ਕਸਟਮਰ ਨੇ ਤੇ ਅਲਾਏ ਬਹੁਤ ਸੋਹਣੇ ਲੱਗੇ ਹੋਏ ਨੇ। ਚੰਗੀ ਗੱਡੀ ਹੈ, ਤੁਸੀਂ ਕਾਰ ਬਾਏ ਕਰਨਾ ਚਾਹੁੰਦੇ ਹੋ, ਗੱਡੀ ਦਾ ਰੇਟ ਹੈਗਾ ਜੀ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਿਆ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ, ਕਮਿਸ਼ਨ ਬੇਸ ਤੇ ਡੀਲ ਰਹੂਗੀ।
ਆਈ ਟਵੰਟੀ ਆ ਗਈ ਹੈ ਨਾ ਜੀ?
ਹਾਂਜੀ ਦੋਸਤੋ, ਆਈ ਟਵੰਟੀ ਕੱਲ ਆਈ ਹੈ ਆਪਣੇ ਕੋਲ ਇਹ, ਕਸਟਮਰ ਖੜਾ ਕੇ ਗਿਆ ਜੀ।
ਹੂੰ।
ਗੱਲ ਮੇਰੀ ਕਈ ਦਿਨਾਂ ਤੋਂ ਚੱਲ ਰਹੀ ਸੀ, ਮੇਰੇ ਕੈਟਲੌਗ ਦੇ ਵਿੱਚ ਵੀ ਗੱਡੀਆਂ ਇਹ ਸਾਰੀਆਂ ਪਈਆਂ ਹੁੰਦੀਆਂ ਨੇਗੀਆਂ। ਸੋ ਆਈ ਟਵੰਟੀ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ।
ਹੂੰ।
ਗੱਡੀ ਸੋਹਣੀ ਹੈ ਜੀ, ਅਲਾਏ ਸੋਹਣੇ ਲੱਗੇ ਹੋਏ ਨੇ, ਗੱਡੀ ਲੌਕ ਹੈਗੀ, ਅੰਦਰੋਂ ਚਾਬੀ ਕੱਢਣੀ ਭੁੱਲ ਗਏ ਆਪਾਂ।
ਲੌਕ ਲੱਗਿਆ
ਅੰਦਰ ਐਂਡਰੋਇਡ ਲੱਗਿਆ ਹੋਇਆ ਜੀ ਕਾਰ ਦੇ, ਸੀਟ ਕਵਰ ਮੈਟਿੰਗ ਸੋਹਣੀ ਹੈ, ਆਰਮ ਰੈਸਟ ਲੱਗੀ ਹੋਈ ਹੈ ਤੇ ਡੀਜ਼ਲ ਦੀ ਗੱਡੀ ਹੈ ਜੀ, ਤੀਸਰੇ ਨਾਮ ਹੈ। ਰੇਟ ਇਹਦਾ ਹੈਗਾ ਜੀ, ਜੇ ਆਪਾਂ ਗੱਲ ਕਰੀਏ, ਦੋ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੀ ਕਾਰ ਹੈ ਜੀ, ਕਮਿਸ਼ਨ ਬੇਸ ਤੇ ਡੀਲ ਰਹੂਗੀ ਜੀ।
ਠੀਕ ਹੈ ਜੀ। ਅੱਗੇ ਆ ਗਈ ਜੀ ਟਾਟਾ ਦੀ ਸੋਲਿਡ ਗੱਡੀ ਹੈ ਨਾ ਜੀ?
ਵਿਸਟਾ ਜੀ, ਹਾਂਜੀ, ਵਿਸਟਾ ਆ ਗਈ ਦੋਸਤੋ, ਦੋ ਹਜ਼ਾਰ ਹੈਗੀ ਹੈ ਇਹ, ਮੇਬੀ ਅੱਠ ਮਾਡਲ ਹੈ ਜੀ, ਕਾਪੀ ਨੌਂ ਦੀ ਹੈ।
ਅੱਛਾ।
ਤੇ ਇਹਦੀ ਖਾਸੀਅਤ ਹੈ ਜੀ, ਇੱਕ ਡਿੱਗੀ ਪੇਂਟ ਹੈ ਇਹਦੀ, ਲਗਭਗ ਸਾਰੀ ਓਰੀਜਨਲ ਪੇਂਟ ਦੀ ਹੈ ਜੀ।
ਹੂੰ
ਡੈਂਟ ਜਿਵੇਂ ਸੁੱਕੇ ਨਿਕਲਣ ਵਾਲੇ ਹੈਗੇ ਨੇ ਗੱਡੀ ਦੇ ਵਿੱਚ। ਅਲਾਏ ਟਾਇਰ ਬਹੁਤ ਸੋਹਣੇ ਲੱਗੇ ਹੋਏ ਨੇ।
ਜੀ।
ਜੇ ਗੱਲ ਕਰੀਏ ਆਪਾਂ, ਅਗਲੇ ਦੋਨੋਂ ਟਾਇਰ ਨੇ ਜਿਹੜੇ ਉਹ ਨਵੇਂ ਨੇ ਤੇ ਪਿਛਲੇ ਟਾਇਰ ਇਹਦੇ ਪੰਜਾਹ ਕੁ ਪੈਸੇ ਨੇ ਜੀ। ਸੀਟ ਕਵਰ ਮੈਟਿੰਗ ਸੋਹਣੀ ਹੈ। ਡੀਜ਼ਲ ਦੀ ਗੱਡੀ ਹੈ ਜੀ, ਪਾਸਿੰਗ ਇਹਦੀ ਉਨੱਤੀ ਤੱਕ ਹੈ, ਬੀਮਾ ਮੇ ਵੀ ਇਹਦਾ ਸ਼ਾਇਦ ਖਤਮ ਹੈ ਜੀ। ਤੇ ਜਿਹੜੇ ਵੀਰ ਨੇ ਲੈਣੀ ਹੈ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ, ਉਨੱਤੀ ਤੱਕ ਪਾਸਿੰਗ ਹੈ ਜੀ, ਵਧੀਆ ਕੰਡੀਸ਼ਨ ਦੀ ਗੱਡੀ ਹੈ।
ਠੀਕ ਹੈ ਜੀ।
ਰੇਟ ਹੈਗਾ ਇਹਦਾ ਨੱਬੇ ਹਜ਼ਾਰ ਰੁਪਇਆ ਡਿਮਾਂਡ ਹੈ ਜੀ, ਮੌਕੇ ਤੇ ਮਾਨਤਾਨ ਜ਼ਰੂਰ ਹੋਊ।
ਬਜਟ ਵਾਲੀ ਗੱਡੀ, ਪੰਜਾਬ ਨੰਬਰ।
ਵੈਗਨਾਰ ਦੋਸਤੋ, ਪੈਟਰੋਲ ਦੀ ਵੈਗਨਾਰ ਹੈ, ਪਿਓਰ ਪੈਟਰੋਲ ਹੈ ਜੀ, ਦੋ ਹਜ਼ਾਰ ਨੌ ਮਾਡਲ ਹੈ ਤੇ ਇੱਕ ਅੱਧਾ ਟਾਇਰ ਲੱਗਣ ਵਾਲਾ ਜੀ ਕਾਰ ਦੇ, ਹਲਕਾ ਇੱਕ ਟਾਇਰ ਜਿਹਾ ਇਹਦਾ, ਬਾਕੀ ਚਾਰੋਂ ਟਾਇਰ ਵਧੀਆ ਨੇ। ਏਸੀ ਵਰਕਿੰਗ ਹੈ, ਇੰਜਨ ਗੇਅਰ ਦੀ ਓਕੇ ਹੈ ਤੇ ਇਸ ਵੀਡੀਓ ਦੀ ਬਹੁਤ ਬਜਟ ਦੀ ਗੱਡੀ ਰਹੂਗੀ ਜੀ ਇਹ। ਇਹਦਾ ਰੇਟ ਹੈ ਇੱਕੋ ਹੀ ਰੇਟ, ਨੱਬੇ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ, ਬਾਰਗੇਨਿੰਗ ਕੋਈ ਨਹੀਂ।
ਭੁੱਲਰ ਸਾਹਿਬ, ਟਾਇਰ ਤਾਂ ਜਮਾ ਨਵੇਂ ਲਾਦੇ ਹਨਾ ਜੀ?
ਹਾਂ ਜੀ, ਬਲੈਰੋ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਬਿਲਕੁਲ ਨਵਾਂ ਚੌਕੜਾ ਟਾਇਰਾਂ ਦਾ ਲੱਗਿਆ ਹੋਇਆ ਜੀ।
ਜੀ।
ਗੱਡੀ ਲਗਭਗ ਸਾਰੀ ਓਰੀਜਨਲ ਪੇਂਟ ਦੇ ਵਿੱਚ ਹੈ ਔਰ ਸੀਟ ਕਵਰ ਮੈਟਿੰਗ ਸੋਹਣੀ ਹੈ, ਟਾਇਰ ਬਿਲਕੁਲ ਨਵੇਂ ਨੇ, ਬੈਟਰੀ ਇਹਦੀ ਨਵੀਂ ਟਿਕੀ ਹੋਈ ਹੈ ਜੀ, ਗਰੰਟੀ ਹੈਗੀ ਹੈ ਸਾਲ ਭਰ ਦੀ। ਕੰਮ ਖਰਚਾ ਕੋਈ ਨਹੀਂ ਹੈਗਾ ਜੀ, ਇੰਜਨ ਮਕੈਨੀਕਲ ਦੀ ਫੁੱਲ ਸੋਹਣੀ ਹੈ। ਬਲੈਰੋ ਦੋ ਹਜ਼ਾਰ ਪੰਦਰਾਂ ਮਾਡਲ ਜੀ, ਗੱਡੀ ਦਾ ਦੋਸਤੋ ਰੇਟ ਹੈਗਾ ਪੰਜ ਲੱਖ ਤੇ ਪੱਚੀ ਹਜ਼ਾਰ ਰੁਪਈਆ ਜੀ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਲਓ ਜੀ, ਅਗਲੀ ਖੜੀ ਹੈ ਜੀ Honda City।
Honda City ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਸੈਕਿੰਡ ਓਨਰ ਹੈ, ਪੰਜਾਬ ਨੰਬਰ ਦੀ ਹੈ ਜੀ। ਗੱਡੀ ਦੇ ਸੀਟ ਕਵਰ ਨਵੇਂ ਨੇ ਜੀ, ਅਲਾਏ ਟਾਇਰ ਨਵੇਂ ਨੇ, ਸਰਵਿਸ ਇਹਦੀ ਹੋਈ ਹੋਈ ਹੈ ਜੀ, ਕੋਈ ਕੰਮ ਖਰਚਾ ਨਹੀਂ ਹੈਗਾ ਗੱਡੀ ਦੇ ਵਿੱਚ। ਸੋਹਣੀ ਕੰਡੀਸ਼ਨ ਦੀ ਕਾਰ ਹੈ ਤੇ ਸੀਟ ਕਵਰ ਬਿਲਕੁਲ ਨਵੇਂ ਨੇ। ਤੇ ਜੇ ਆਪਾਂ ਰੇਟ ਦੀ ਗੱਲ ਕਰੀਏ, ਚਾਰ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਹੈ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਠੀਕ ਹੈ ਜੀ ਸਰ। ਅੱਗੇ ਆ ਗਈ ਜੀ ਸਵਿਫਟ ਡਿਜ਼ਾਇਰ।
ਦੋਸਤੋ, ਡਿਜ਼ਾਇਰ ਲੈ ਕੇ ਆਏ ਆ, ਇਹ ਵੀ ਬਹੁਤ ਵਧੀਆ ਰੇਟ ਦੀ ਗੱਡੀ ਹੈ।
ਹੂੰ
ਡਿਜ਼ਾਇਰ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ। ਗੱਡੀ ਦੇ ਉੱਤੇ ਜੇ ਆਪਾਂ ਗੱਲ ਕਰੀਏ, ਫਰੰਟ ਸ਼ੀਸ਼ਾ ਟੁੱਟਿਆ ਹੋਇਆ ਜੀ, ਫਰੰਟ ਸ਼ੀਸ਼ਾ ਤੁਹਾਨੂੰ ਪਾਉਣਾ ਪਊਗਾ, ਸੀਟ ਕਵਰ ਪੈਣਗੇ ਤੇ ਇੱਕ ਦੋ ਪੀਸ ਇਹਦੇ ਪੇਂਟ ਹੋਣਗੇ।
ਜੀ।
ਇੰਜਨ ਗੇਅਰ ਦੀ ਵਧੀਆ ਹੈਗੀ, ਯਾਨੀ ਕਿ ਦਸ ਬਾਰਾਂ ਹਜ਼ਾਰ ਰੁਪਏ ਦਾ ਖਰਚਾ ਗੱਡੀ ਦੇ ਉੱਤੇ ਹੈਗਾਗਾ ਜੇ ਆਪਾਂ ਗੱਲ ਕਰੀਏ। ਕਸਟਮਰ ਦੀ ਗੱਡੀ ਹੈ ਜੀ, ਮੁੱਲ ਵੀ ਬਹੁਤ ਵਾਜਬ, ਗਿਆਰਾਂ ਮਾਡਲ L D I diesel the, ਰੇਟ ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਡਿਮਾਂਡ ਹੈ ਜੀ।
ਜੀ।
ਇਹ ਚੋਂ ਮਾਨਤਾਨ ਵੀ ਹੋਊਗਾ। ਇੰਜਨ ਗੇਅਰ ਦੀ ਵਧੀਆ, ਪੰਜਾਬ ਨੰਬਰ, ਦੂਜੇ ਨਾਮ ਹੈ ਜੀ।
ਠੀਕ ਹੈ ਜੀ। ਆ ਗਈ ਜੀ ਅੰਡੈਵਰ।
ਫੋਰਡ ਇੰਡੈਵਰ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਪੰਜਾਬ ਨੰਬਰ ਦੀ ਗੱਡੀ ਹੈ, ਟਾਇਰ ਪੰਜਾਹ ਕੁ ਪੈਸੇ ਨੇ ਜੀ, ਨੰਬਰ ਛੋਟਾ ਜੀ ਇਹਦਾ, ਛੋਟੇ ਨੰਬਰ ਦੀ ਹੈ, ਡਬਲ ਜ਼ੀਰੋ ਵਾਲੀ, ਫੋਰ ਬਾਈ ਟੂ ਮੈਨੂਅਲ ਹੈ ਜੀ ਇਹ ਇੰਡੈਵਰ।
ਠੀਕ ਹੈ ਜੀ।
ਤੇ ਸੋਹਣੀ ਲੁੱਕ ਤੇ ਵਿੱਚ ਹੈ ਜੀ, ਵਧੀਆ ਸੋਹਣੀ ਕਾਰ ਹੈ। ਗੱਡੀ ਦੀਆਂ ਗਲਾਈਡਿੰਗਾਂ ਵਗੈਰਾ ਪੇਂਟ ਹੈਗੀਆਂ ਨੇ ਇਹਦੀਆਂ, ਹੋਰ ਕੋਈ ਮੇਜਰ ਖਰਚਾ ਨਹੀਂ ਹੈਗਾ। ਰੇਟ ਵਾਈਜ਼ ਗੱਲ ਕਰੀਏ ਦੋਸਤੋ, ਰੇਟ ਇਹਦਾ ਹੈਗਾ ਚਾਰ ਲੱਖ ਰੁਪਈਆ ਡਿਮਾਂਡ ਹੈ ਜੀ, ਚਾਰ ਲੱਖ ਰੁਪਈਆ ਡਿਮਾਂਡ ਹੈ, ਮੌਕੇ ਤੇ ਮਾਨਤਾਨ ਹੋਊਗਾ ਜੀ।
ਠੀਕ ਹੈ ਜੀ। ਐਕਸ ਯੂ ਵੀ ਜੀ।
ਐਕਸ ਯੂ ਵੀ ਹੈਗੀ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਫਸਟ ਓਨਰ ਹੈ ਜੀ, ਨੰਬਰ ਇਹਦੇ ਵੀ ਸੋਹਣਾ ਲੱਗਿਆ ਹੋਇਆ ਜੀ, ਅੱਠ ਇੱਕ ਜ਼ੀਰੋ ਜ਼ੀਰੋ ਨੰਬਰ ਹੈ, ਡਬਲਯੂ ਸਿਕਸ ਹੈ ਜੀ। ਰੇਟ ਇਹਦਾ ਹੈਗਾ ਪੰਦਰਾਂ ਮਾਡਲ ਫਸਟ ਓਨਰ ਜੀ, ਇੱਕ ਲੱਖ ਦਸ ਹਜ਼ਾਰ ਦੇ ਕਰੀਬ ਗੱਡੀ ਚੱਲੀ ਹੋਈ ਹੈ ਤੇ ਇਹਦਾ ਰੇਟ ਹੈਗਾ ਜੀ ਸਾਢੇ ਛੇ ਲੱਖ ਰੁਪਈਆ ਡਿਮਾਂਡ ਹੈ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਲਓ ਜੀ, ਆ ਗਈ ਵਰਨਾ ਜੀ।
ਦੋਸਤੋ, ਬੜੀ ਸੋਹਣੀ ਵਰਨਾ ਲੈ ਕੇ ਆਏ ਆ ਤੁਹਾਡੇ ਵਾਸਤੇ, ਬੜੀ ਸੋਹਣੀ ਗੱਡੀ ਹੈ, ਨੰਬਰ ਵੀ ਬਹੁਤ ਸੋਹਣਾ ਕਾਰ ਦਾ ਤੇ ਫਰੰਟ ਤੋਂ ਲਾਈਟਾਂ ਵਗੈਰਾ, ਅੰਦਰੋਂ ਇੰਟੀਰੀਅਰ ਪੂਰਾ ਸੋਹਣਾ ਹੈ, ਫੁੱਲੀ ਲੋਡਡ ਗੱਡੀ ਹੈ ਜੀ, ਅੰਦਰੋਂ ਫੁੱਲ ਸੋਹਣੀ ਹੈ, ਕੰਪਨੀ ਅਲਾਏ ਦੇ ਵਿੱਚ ਹੈ, ਸੰਗਰੂਰ ਨੰਬਰ ਦੀ, ਪੱਕੇ ਨੰਬਰ ਦੀ ਗੱਡੀ ਹੈ, ਸੀਟ ਕਵਰ ਬਿਲਕੁਲ ਨਵੇਂ ਲੱਗੇ ਹੋਏ ਨੇ, ਇੰਟੀਰੀਅਰ ਇਹਦਾ ਸਾਫ਼ ਸੁਥਰਾ ਹੈ ਜੀ ਤੇ ਇੱਕ ਲੱਖ ਦੇ ਕਰੀਬ ਗੱਡੀ ਚੱਲੀ ਹੋਈ ਹੈ, ਡੀਜ਼ਲ ਗੱਡੀ ਹੈ ਜੀ, ਵਰਨਾ S X double air bag ਦੇ ਵਿੱਚ। ਮੇਰਾ ਖਿਆਲ ਕਹਿੰਦਾ ਇਸ ਵੀਡੀਓ ਵੀਡੀਓ ਦੀ ਲਾਸਟ ਗੱਡੀ ਰਹੂਗੀ ਜੀ ਇਹ। ਇਹਦਾ ਰੇਟ ਹੈਗਾ ਦੋਸਤੋ ਚਾਰ ਲੱਖ ਤੇ ਦਸ ਹਜ਼ਾਰ ਰੁਪਿਆ, ਵਰਨਾ ਫਲੂਡਿਕ ਦੋ ਹਜ਼ਾਰ ਬਾਰਾਂ ਪੱਕੇ ਨੰਬਰ ਦੀ, ਔਰ ਨੰਬਰ ਦਿਖਾ ਦਿਓ ਜੀ ਇੱਕ ਵਾਰ, ਪੀ ਵੀ ਤੇਰਾਂ ਜ਼ੀਰੋ ਜ਼ੀਰੋ ਚੌਦਾਂ ਨੰਬਰ ਹੈ ਜੀ ਗੱਡੀ ਦਾ। ਇਸ ਤੋਂ ਬਾਅਦ ਆਪਣੇ ਕੋਲੇ ਕਾਊਂਟਰ ਤੇ ਪੰਜਾਬ ਨੰਬਰ ਦੀ ਜਿਹੜੀਆਂ ਗੱਡੀਆਂ ਨੇ, ਆਲਟੋ ਹੈਗੀ ਹੈ ਜੀ ਗਿਆਰਾਂ ਮਾਡਲ, ਅਲਾਈ ਟਾਇਰ ਲੱਗੇ ਹੋਏ। ਉਸ ਤੋਂ ਬਾਅਦ ਆਪਣੇ ਕੋਲੇ ਬਲੀਨੋ ਹੈ ਜੀ ਦੋ ਹਜ਼ਾਰ ਸੋਲਾਂ ਮਾਡਲ ਡੀਜ਼ਲ ਦੀ ਉਹ ਕਾਰ ਹੈ। ਤੇ ਬਾਕੀ ਹੋਰ ਵੀ ਜੋ ਰਿਪੋਰਟਾਂ ਬਹੁਤ ਹੁੰਦੀਆਂ ਨੇਗੀਆਂ ਗੱਡੀਆਂ ਦੀਆਂ। ਕੇ ਟੈਨ ਹੈਗੀ ਹੈ ਪੰਦਰਾਂ ਮਾਡਲ ਜੀ ਦੋਸਤੋ। ਤੇ ਬਾਕੀ ਕਾਰਾਂ ਤੁਹਾਨੂੰ ਇਹ ਦਿਖਾਤੀਆਂ, ਜ਼ਿਆਦਾ ਲੰਬੀ ਨਾ ਜਾਵੇ ਵੀਡੀਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਗਲੀ ਜਿਹੜੀ ਵੀਡੀਓ ਰਹੂਗੀ ਉਹ ਦਿੱਲੀ ਤੇ ਹਰਿਆਣਾ ਤੇ ਚੰਡੀਗੜ੍ਹ ਨੰਬਰ ਕਾਰਾਂ ਦੀ ਰਹੂਗੀ ਜੀ। ਤੇ ਜਿਹੜੇ ਵੀਰ ਨੇ ਕੋਈ ਵੀ ਕਾਰ ਲੈਣੀ ਹੈ, ਇੱਕ ਵਾਰ ਜ਼ਰੂਰ ਫੋਨ ਕਰੋ, ਮੈਸੇਜ ਕਰੋ, ਤੁਹਾਡੀ ਹਰ ਰਿਕੁਆਇਰਮੈਂਟ ਹੈ ਜਿਹੜੀ ਪੂਰੀ ਕੀਤੀ ਜਾਊਗੀ ਜੀ। ਧੰਨਵਾਦ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।